ਜਾਮਨਗਰ ਵਾਲੇ ਵੰਤਾਰਾ ਜਿਹੜਾ ਜੰਗਲੀ ਬਣਾਇਆ ਹੋਇਆ ਏਰੀਆ ਅੰਬਾਨੀਆਂ ਨੇ, ਉਹਦਾ ਮੈਂ ਗੱਲ ਕਰ ਰਿਹਾ ਸੀਗਾ। ਸੁਪਰੀਮ ਕੋਰਟ ਨੇ ਇੱਕ ਕਹਿ ਲਓ ਕਿ ਕਮੇਟੀ ਬਣਾਈ ਹੈ ਵੀ ਉਹਦੀ ਜਾਂਚ ਕਰੋ। ਉਹਦੇ ਵਿੱਚ ਥੋੜ੍ਹਾ ਵਿਵਾਦ ਜਿਹਾ ਪਿਆ ਹੋਇਆ, ਕਾਹਦੀ ਜਾਂਚ ਹੋਣੀ ਹੈ, ਕੀ ਵਿਵਾਦ ਹੈ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਹੂੰ ਨਹੀਂ, ਵਿਵਾਦ ਸਰ ਉਸ ਦਿਨ ਹੀ ਸ਼ੁਰੂ ਹੋ ਗਿਆ ਸੀਗਾ ਜਿਸ ਦਿਨ ਨਰਿੰਦਰ ਮੋਦੀ ਹੈਟ ਵਗੈਰਾ ਪਾ ਕੇ। ਨਰਿੰਦਰ ਮੋਦੀ ਬਹੁਤ, ਮੈਂ ਮਤਲਬ ਕਿ ਇਹਨਾਂ ਨੂੰ ਨਾਟਕੀ ਵਿਅਕਤਿਤਵ ਦਾ ਮਾਲਕ ਮੰਨਦਾ। ਇਹ ਜਦੋਂ ਜਾਂਦੇ ਨੇ ਤੇ ਮਤਲਬ ਕਿ ਜਿਵੇਂ ਉਹ ਚੁੱਭੀ ਮਾਰਨ ਵਾਲੇ ਹੁੰਦੇ ਆ, ਡਾਈਵਰ ਬੋਲਦੇ ਉਹਨਾਂ ਨੂੰ, ਸਮੁੰਦਰ ਦੇ ਵਿੱਚ ਉਹ ਲੈ ਕੇ ਖੋਪਾ ਜਾਂ ਉਹਦੇ ਵਿੱਚ ਵੜ ਜਾਂਦੇ ਪਾਈਪ ਜੀ ਲੈ ਕੇ।
ਹੂੰ
ਇੱਦਾਂ ਲੱਗਦਾ ਕਿ ਇੱਕ ਪ੍ਰੋਫੈਸ਼ਨਲ ਡਾਈਵਰ ਜਿਹੜਾ ਹੈ ਉਹ ਜਾ ਰਿਹਾ ਉਹ ਮਤਲਬ। ਤੇ ਜੇ ਉਹ ਜਾਂਦੇ ਨੇ ਕਿਸੇ ਥਾਂ ਤੇ, ਧਾਰਮਿਕ ਸਥਾਨ ਤੇ, ਉਹ ਇੱਦਾਂ ਲੱਗਦਾ ਕੋਈ ਸੰਤ ਮਹਾਤਮਾ ਜਿਹੜਾ ਉਹ ਆਪਣੀ ਭਗਤੀ 'ਚ ਲੀਨ ਹੋਣ ਜਾ ਰਿਹਾ, ਉਹਦੇ ਨਾਲ ਕੈਮਰੇ ਨੇ, ਮਤਲਬ ਕਿ ਬੜੇ ਨਾਟਕੀ ਸ਼ਖਸੀਅਤ ਦੇ ਮਾਲਕ ਨੇ ਉਹ।
ਹੂੰ
ਜੇ ਉੱਥੇ ਮੈਂ ਵੇਖਿਆ ਤੇ ਉਹ ਜਿੱਦਾਂ ਉਹ ਜਾਂਦੇ ਹੁੰਦੇ, ਹੈਟ ਹੂਟ ਪਾਇਆ ਹੁੰਦਾ ਜਿਵੇਂ ਮਤਲਬ ਸਾਰਾ ਕੁਝ ਸਫਾਰੀ ਕਰਨ ਵਾਸਤੇ, ਉੱਦਾਂ ਦਾ ਸੂਟ, ਉੱਦਾਂ ਦਾ, ਮਤਲਬ ਕਿ ਯਾਰ ਕਿਆ ਆਦਮੀ।
ਹੂੰ ਹੂੰ
ਮੈਂ ਤਾਂ ਮੰਨ ਮੰਨ ਗਿਆ। ਇਹ ਦੋ ਸ਼ਖਸ ਮੈਂ ਦਸ ਪੰਦਰਾਂ ਸਾਲਾਂ 'ਚ ਦੇਖੇ ਆ, ਮਾਨ ਸਾਹਿਬ ਤੇ ਮੋਦੀ ਸਾਹਿਬ, ਜਿਹੜੇ ਕਿ ਮਤਲਬ ਕਿ ਯਾਰ ਜੋ ਮਰਜ਼ੀ ਤੁਸੀਂ ਆਖੀ ਜਾਓ, ਉਹ ਆਪਦਾ ਹਰੇਕ ਚੱਸ ਪੂਰਾ ਕਰਦੇ ਨੇ।
ਹੂੰ ਜੀ।
ਮਤਲਬ ਕਿ ਜੋ ਉਹਨਾਂ ਦੇ ਦਿਲ ਦੀ ਉਮੰਗ ਹੈ ਨਾ, ਕੁਝ ਵੀ ਹੋਈ ਜਾਵੇ, ਮਤਲਬ ਕਿ ਉਹਨਾਂ ਨੇ ਕਰਨਾ ਹੀ ਕਰਨਾ।
ਹੂੰ ਉਹਨਾਂ ਨੇ ਉਹ ਕਰਨਾ ਹੀ ਕਰਨਾ।
ਮਤਲਬ ਕਿ ਦੋਨਾਂ ਨੂੰ ਕੈਮਰਾ ਪ੍ਰੇਮ ਬਹੁਤ ਜ਼ਿਆਦਾ ਹੈ, ਕੈਮਰੇ ਬਿਨਾਂ ਤੇ ਉਹ ਰਹਿ ਨਹੀਂ ਸਕਦੇ, ਅੰਨ ਪਾਣੀ ਬਗੈਰ ਹੋ ਸਕਦਾ ਦੋ ਚਾਰ ਦਿਨ ਕੱਟ ਲੈਣ।
ਹੂੰ
ਤੋ ਇਹ ਮਤਲਬ ਕਿ ਇਹ ਸ਼ਖਸੀਅਤਾਂ ਦੀ ਖਾਸੀਅਤ ਹੈ ਸਰ।
ਜੀ ਜੀ। ਹੂੰ
ਤੇ ਗੱਲ ਜਨਾਬ ਇਹ ਆ ਕਿ ਹੁਣ ਇਹ ਜਦੋਂ ਉੱਥੇ ਗਏ ਸਨ, ਉਸ ਵੇਲੇ ਹੀ ਰੌਲਾ ਪਿਆ ਸੀ ਕਿ ਕੀ ਵਨਤਾਰਾ ਨੇ ਸਾਰੀਆਂ ਜੋ ਐਨ ਓ ਸੀ ਵਗੈਰਾ ਹੁੰਦੀਆਂ ਨੇ, ਸਾਰੀਆਂ ਜੋ ਪਰਮਿਸ਼ਨ ਉਹ ਲੈ ਲਈਆਂ।
ਹੂੰ ਜੀ।
ਇਹਨੂੰ ਵਨਤਾਰਾ ਬੋਲਦੇ ਆ, ਠੀਕ ਹੈ ਜੀ, ਜੋ ਅੰਬਾਨੀ ਜੀ ਦੇ ਲੜਕੇ ਨੇ ਬਣਾ ਰੱਖਿਆ ਵੀ ਇਹ ਮਤਲਬ ਕਿ ਇੱਥੇ ਜੀ ਇਲਾਜ ਕਰਦੇ ਆ ਜੀ ਵਗੈਰਾ ਵਗੈਰਾ ਵਗੈਰਾ।
ਹੂੰ ਬਿਲਕੁਲ।
ਉਸ ਤੋਂ ਬਾਅਦ ਕੁਝ ਚੀਜ਼ਾਂ ਹੋਰ ਚੱਲੀਆਂ, ਜਿਵੇਂ ਆਸਟਰੀਆ, ਵੈਨਜ਼ੂਏਲਾ, ਔਰ ਖਾਸ ਤੌਰ ਤੇ ਇਹਦੇ ਚ ਦਾ ਟਾਈਮਜ਼ ਨੇ ਬਹੁਤ ਤਗੜੀ ਰਿਪੋਰਟਿੰਗ ਕੀਤੀ ਸੀ ਇਹਦੇ 'ਚ।
ਹੂੰ ਹੂੰ
ਅੰਗਰੇਜ਼ੀ ਅਖਬਾਰ ਹੈ ਦਾ ਟਾਈਮਜ਼ ਇੰਟਰਨੈਸ਼ਨਲ, ਤੁਸੀਂ ਉਹ ਪੜ੍ਹੋਗੇ ਰਿਪੋਰਟਾਂ, ਤੁਸੀਂ ਕੁਝ ਨਹੀਂ ਕਰਨਾ, ਸਿੰਪਲ ਇਦਾਂ ਕਰ ਲੈਣਾ, ਚੈਟ ਜੀਪੀਟੀ 'ਚ ਚਲੇ ਜਾਇਓ ਤਾਂ ਇਹ ਭਰ ਕੇ ਜਦੋਂ ਤੁਸੀਂ ਦੇਖੋਗੇ ਤਾਂ ਉਹਨਾਂ ਦੀ ਰਿਪੋਰਟਿੰਗ ਤੁਹਾਨੂੰ ਬਿਲਕੁਲ ਉੱਤੇ ਮਿਲ ਜਾਏਗੀ, ਲਿੰਕ ਮਿਲ ਜਾਣਗੇ।
ਜੀ ਜੀ। ਹੂੰ ਜੀ।
ਮਤਲਬ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਖਾਸ ਤੌਰ ਤੇ ਦੁਰਲੱਭ ਪ੍ਰਜਾਤੀਆਂ ਦੇ ਹੈਗੇ ਨੇ ਜੀਵ ਜਾਨਵਰ, ਉਹਨਾਂ ਨੂੰ ਇਲੀਗਲ ਢੰਗ ਦੇ ਨਾਲ ਉੱਥੇ ਸਮਗਲ ਕੀਤਾ ਗਿਆ।
ਹੂੰ
ਇਹ ਕਥਿਤ ਤੌਰ ਤੇ ਬਹੁਤ ਵੱਡਾ ਦੋਸ਼ ਸੀ।
ਜੀ ਜੀ। ਹੂੰ
ਸਭ ਤੋਂ ਵੱਡਾ ਰੌਲਾ ਪੈ ਗਿਆ ਜਨਾਬ ਇੱਕ ਹਥਨੀ ਦਾ, ਛੱਤੀ ਸਾਲ ਸ਼ਾਇਦ ਏਜਡ ਆ ਉਹ, ਬੁੱਲਾਪੁਰ ਤੋਂ।
ਹੂੰ
ਉਹਨੂੰ ਇੱਥੇ ਜਦੋਂ ਲਿਆਂਦਾ ਗਿਆ ਤਾਂ ਕੋਲਹਾਪੁਰ ਦੇ ਲੋਕਾਂ ਨੇ ਬਹੁਤ ਵੱਡਾ ਵਿਰੋਧ ਜਤਾਇਆ।
ਵਿਰੋਧ ਕੀਤਾ ਜੀ।
ਹਾਲਾਂਕਿ ਵਨਤਾਰਾ ਨੇ ਇਹਦੇ ਤੇ ਸਫਾਈ ਵੀ ਦਿੱਤੀ ਸੀਗੀ ਕਿ ਕੋਰਟ ਦੇ ਥਰੂ ਇਦਾਂ ਹੋਇਆ ਜੀ, ਉਦਾਂ ਹੋਇਆ, ਪਰ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਵਿਰੋਧ ਸੀ, ਇੰਨਾ ਜ਼ਿਆਦਾ ਗੁੱਸਾ ਸੀਗਾ ਕਿ ਇਹ ਮਾਮਲਾ ਜਿਹੜਾ ਸੁਪਰੀਮ ਕੋਰਟ ਤੱਕ ਚਲਾ ਗਿਆ ਜੀ।
ਹੂੰ ਹੂੰ
ਹੁਣ ਸੁਪਰੀਮ ਕੋਰਟ ਨੇ ਇੱਕ ਐਸਆਈਟੀ ਗਠਿਤ ਕੀਤੀ ਆ, ਉਹਦੇ 'ਚ ਜਸਟਿਸ ਚਲਮੇਸ਼ਵਰ ਜੀ ਵੀ ਹੈਗੇ ਆ।
ਜੀ।
ਇਹ ਪੁਰਾਣੇ ਜਿਹੜੇ ਰਾਜਨੀਤੀ ਨਾਲ ਜੁੜੇ ਲੋਕ ਹੈ, ਉਹ ਇਸ ਨਾਮ ਤੋਂ ਬਖੂਬੀ ਜਾਣੂ ਹੋਣਗੇ ਕਿ ਇਹ ਉਹੀ ਜਸਟਿਸ ਸਾਹਿਬ ਆ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿਹੜੇ 'ਚ ਪ੍ਰੈਸ ਕਾਨਫਰੰਸ ਕਰਤੀ ਸੀ ਪੰਜ ਜੱਜਾਂ ਨੇ।
ਹੂੰ ਜੀ
ਠੀਕ ਹੈ ਜੀ, ਇਹਨਾਂ ਨੇ ਕੋਈ ਅਹੁਦਾ ਨਹੀਂ ਸੀ ਲਿਆ ਰਿਟਾਇਰਮੈਂਟ ਤੋਂ ਬਾਅਦ। ਦੀਪਕ ਜੀ ਹੁੰਦੇ ਸਨ ਉਦੋਂ ਚੀਫ ਜਸਟਿਸ ਆਫ ਇੰਡੀਆ, ਤਾਂ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਸੀ। ਜੁਡੀਸ਼ਰੀ ਦੇ ਇਤਿਹਾਸ 'ਚ ਪਹਿਲਾ ਮੌਕਾ ਸੀਗਾ।
ਜੀ।
ਤਾਂ ਇਹਨਾਂ ਨੂੰ ਵੀ ਐਸਆਈਟੀ 'ਚ ਰੱਖਿਆ ਗਿਆ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸ਼ਾਇਦ ਜਿਹੜਾ ਨੈਸ਼ਨਲ ਜ਼ੂ ਅਥਾਰਟੀ ਹੈ ਉਸ ਨੂੰ, ਫਿਰ ਗੁਜਰਾਤ ਪੁਲਿਸ ਨੂੰ, ਕਿ ਤੁਹਾਨੂੰ ਇਹ ਸਹਿਯੋਗ ਦੇਣਾ ਪਏਗਾ।
ਹੂੰ
ਉਸ ਤੋਂ ਬਾਅਦ ਉਹ ਜਿਹੜੀ ਰਿਪੋਰਟ ਆਏਗੀ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਕਲੀਅਰ ਹੋਣਗੀਆਂ ਤੇ ਦੇਖਣਾ ਹੋਵੇਗਾ ਕਿ ਕੀ ਮਾਮਲਾ।
ਜੀ ਜੀ
ਪਰ ਇਹ ਮਾਮਲਾ ਬਹੁਤ ਵੱਡਾ ਹੈ, ਜੇ ਆਪਾਂ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਇਸ ਨਿਊਜ਼ ਦੀ ਕਾਫੀ ਮਹੱਤਤਾ ਹੋ ਜਾਂਦੀ ਹੈ ਜੀ।
ਹੂੰ ਜੀ ਜੀ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਬਹੁਤ ਬਹੁਤ ਮਿਹਰਬਾਨੀ ਜੀ ਨਾਲ ਜੁੜੇ ਰਹਿਣ ਵਾਸਤੇ। ਤੇ ਮਿੱਤਰ ਇੱਕ ਕਹਿ ਰਹੇ ਨੇ, ਜਗਮੋਹਨ ਨਾਹਰ ਜੀ ਕਹਿੰਦੇ ਸਰ ਕਿਸੇ ਤੋਂ ਪਤਾ ਲੱਗਾ ਕਿ ਉੱਥੇ ਅੰਬਾਂ ਦੇ ਬਾਗ ਲਾਏ ਹੋਏ ਨੇ।
ਉੱਥੇ ਜੀ ਵਨਤਾਰਾ 'ਚ ਨਹੀਂ, ਉਹ ਤੇ ਹੈ ਹੀ ਬਹੁਤ ਵੱਡਾ ਹੈ ਨਾ ਜੀ, ਬਹੁਤ ਵੱਡਾ ਹੈ ਜੀ।
ਹਾਂਜੀ ਜੀ ਜੀ ਦਰਖਤ ਹੀ ਬਹੁਤ ਨੇ ਉੱਥੇ, ਜੰਗਲ ਇੱਕ ਤਰ੍ਹਾਂ ਦਾ ਬਣਿਆ ਹੋਇਆ।
ਤੁਸੀਂ ਇਹ ਦੇਖੋ ਕਿ ਉੱਥੇ ਉਹਨਾਂ ਨੇ ਮੇਰੇ ਖਿਆਲ ਦੇ ਨਾਲ ਬਹੁਤ ਵੱਡੇ ਵੱਡੇ ਲੋਕ ਸੱਦੇ ਹੋਏ ਨੇ, ਤੇ ਬਹੁਤ ਉਹਨਾਂ ਦਾ ਕੰਮ ਹੈ।
ਹੂੰ
ਆ ਤੁਸੀਂ ਵੇਖ ਲਓ, ਉਹਨਾਂ ਨੇ ਜਦੋਂ ਪ੍ਰੋਗਰਾਮ ਕੀਤਾ ਸੀ ਆਪਦਾ ਵਿਆਹ ਸ਼ਾਦੀ ਦਾ ਸੀ ਕੋਈ ਮੇਰੇ ਖਿਆਲ ਨਾਲ, ਤੇ ਉੱਥੇ ਤੁਸੀਂ ਦੇਖ ਲਓ ਕਿੱਡੇ ਕਿੱਡੇ ਤਕੜੇ ਇੰਟਰਨੈਸ਼ਨਲ ਸਿਤਾਰੇ ਨੱਚਦੇ ਫਿਰਦੇ ਸੀਗੇ।
ਹਾਂਜੀ, ਵਿਆਹ ਦਾ ਜੀ, ਮੁੰਡੇ ਦੇ ਵਿਆਹ ਦਾ ਜੀ। ਜੀ।
ਜਿੱਥੇ ਇਹੋ ਜਿਹਾ ਤਾਮਝਾਮ ਹੋਵੇ ਉੱਥੇ ਤੇ ਮੈਂ ਕਰਕੇ ਫਲਾਈ ਆਵਾਂ, ਇਹ ਸਾਰੇ ਇਦਾਂ ਹੀ ਜਾਂਦੇ ਆ ਜੀ ਵੱਡੇ ਵੱਡੇ ਲੋਕ।
ਫਲਾਈ ਕਰਕੇ ਜਾਂਦੇ ਨੇ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਸਾਰਿਆਂ ਦੀ ਜੀ।